ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗੀ ਜੀ ਤਰੀਕ ਪਹਿਲੀ ਪਹਿਲੀ ਸਤੰਬਰ ਹੈ ਤੇ ਸਾਡੇ ਰਾਤ ਦੀ ਪੂਰੀ ਤੇਜ਼ ਬਾਰਿਸ਼ ਹੋ ਰਹੀ ਹੈ। ਬਿਲਕੁਲ ਵੀ ਨਹੀਂ ਹਟੀ ਹੈਗੀ ਇੱਕ ਮਿੰਟ ਵੀ, ਲਗਾਤਾਰ ਬਾਰਿਸ਼ ਹੋ ਰਹੀ ਵੀ ਹੈ। ਤੇ ਇੱਧਰ ਕੱਪੜੇ ਕੁੱਪੜੇ ਧੋ ਕੇ ਸਾਰੇ ਮੈਂ ਅੰਦਰ ਟੀਨਾਂ ਥੱਲੇ ਹੀ ਫੋਲੇ ਆ। ਪਰ ਪਰਮਾਤਮਾ ਖੈਰ ਕਰੇ ਜੀ, ਬਸ ਕਰੇ ਹੁਣ ਤਾਂ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਵਾ ਇਹ। ਪਾਣੀ ਹਟੇ ਨਹੀਂ ਰਿਹਾ, ਮਤਲਬ ਕਿ ਲਗਾਤਾਰ ਬਰਸ ਰਿਹਾ ਏ, ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਥੋੜ੍ਹੀ ਦੇਰ ਬਾਰਿਸ਼ ਹਟੀ ਸੀਗੀ ਪਰ ਫੇਰ ਤੋਂ ਸ਼ੁਰੂ ਹੋ ਗਈ। ਪਤਾ ਨਹੀਂ ਪਰਮਾਤਮਾ ਵੀ ਹਲੇ ਕਿੰਨਾ ਕੁ ਨੁਕਸਾਨ ਹੋਣਾ ਹੈ ਜੀ, ਕੁਛ ਨਹੀਂ ਪਤਾ। ਤੇ ਮੌਸਮ ਬੜਾ ਖਰਾਬ ਹੋਇਆ ਵਾ ਹਲੇ ਵੀ, ਬਾਰਿਸ਼ ਬਾਰ-ਬਾਰ ਆਈ ਜਾਂਦੀ ਹੈ, ਦਸ ਮਿੰਟ ਦਾ ਬ੍ਰੇਕ ਮਿਲਦਾ ਫੇਰ ਆ ਜਾਂਦੀ ਹੈ। ਬਾਕੀ ਜਿਹੜੇ ਬੇਜ਼ੁਬਾਨ ਜਾਨਵਰਾਂ ਦਾ ਬੜਾ ਔਖਾ ਹੈ ਜੀ, ਇਹਨਾਂ ਨੇ ਡੰਗਰਾਂ ਨੂੰ ਘਾਹ ਘੂਹ ਪਾਉਣਾ ਵੱਢ ਕੇ, ਕਿੱਥੋਂ ਵੱਢਣਾ, ਕਿੱਦਾਂ ਖੇਤਾਂ 'ਚ ਵੜਨਾ, ਬੜੀ ਔਖੀ ਕੰਮ ਹੋਇਆ ਜੀ ਇਹ। ਲਗਾਤਾਰ ਦਸ ਦਿਨ ਹੋ ਚੱਲੇ ਸਾਨੂੰ ਤਾਂ ਇੱਦਾਂ ਹੀ ਗਿੱਲੇ 'ਚ ਬਾਰਿਸ਼ 'ਚ ਰਹਿੰਦਿਆਂ ਨੂੰ ਬੜਾ ਬੁਰਾ ਹਾਲ ਹੈ ਜੀ। ਅਤੇ ਬਾਕੀ ਟੈਨਸ਼ਨ ਜਿਹੀ ਵੀ ਹੈ ਕਿਉਂਕਿ ਅਸੀਂ ਸਤਲੁਜ ਦੇ ਕੰਢੇ 'ਤੇ ਆ। ਬਾਕੀ ਦੇਖਦੇ ਆ।
ਆਹ ਦੇਖ ਲਓ ਜੀ ਰੋਪੜ ਹੈੱਡ, ਸਾਰੇ flood ਗੇਟ ਖੁੱਲ੍ਹੇ ਹੋਏ ਆ। ਬਟ ਅੱਜ ਫੇਰ ਵੀ ਕੱਲ੍ਹ ਨਾਲੋਂ ਪਾਣੀ ਘੱਟ ਹੈ। ਜਿਹੜੇ ਸੈਂਟਰ 'ਚ ਤੁਹਾਨੂੰ ਆਹ ਦਿਖ ਰਿਹਾ ਸੀਮੈਂਟਡ ਲਾਈਨਸ ਜੀਆਂ, ਇਹ ਗੱਲ ਦਿਖਦੀ ਨਹੀਂ ਸੀ ਕੱਲ੍ਹ, ਇਹ ਤੋਂ ਵੀ ਉੱਪਰ ਪਾਣੀ ਸੀ। ਹਾਂ, ਬਹੁਤ ਪਾਣੀ ਆਇਆ ਹੋਇਆ, ਬਹੁਤ ਪਾਣੀ।
ਅਤੇ ਅੱਜ ਮੈਂ ਬਣਾਉਣ ਲੱਗੀ ਜੀ ਘਰ 'ਚ ਗਰਮ ਮਸਾਲਾ। ਇਹ ਅਸੀਂ ਸਾਬਤਾ ਹੀ ਮੰਗਾ ਲੈਂਦੇ ਆ, ਪੀਸਿਆ ਹੋਇਆ ਮਸਾਲਾ ਨਹੀਂ ਲੈਂਦੇ। ਇਹਦੇ ਵਿੱਚ ਹੈਗਾ ਜੀ ਜੀਰਾ, ਧਨੀਆ, ਲੌਂਗ, ਕਾਲੀ ਮਿਰਚ, ਦਾਲਚੀਨੀ ਅਤੇ ਹੋਰ ਵੀ ਜਿਹੜੇ ਗਰਮ ਮਸਾਲੇ, ਬੜੀ ਇਲਾਇਚੀ ਵਗੈਰਾ ਸਾਰਾ ਕੁਛ ਇਹਦੇ ਵਿੱਚ ਮਿਕਸ ਕਰਕੇ ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਮੈਂ ਫਿਰ ਇਹਨੂੰ ਠੰਡਾ ਕਰਕੇ ਪੀਸ ਕੇ ਰੱਖ ਲੈਂਦੀ ਹਾਂ। ਅਤੇ ਇੱਧਰ ਅੱਜ ਮੇਰਾ ਬਣ ਰਿਹਾ ਜੀ ਡੇਲੀ ਜਿਹੜਾ ਅਸੀਂ ਖਾਂਦੇ ਆ ਸ਼ਾਮ ਨੂੰ ਚੂਰਨ। ਇਹਦੇ ਵਿੱਚ ਅਜਵਾਇਣ, ਸੌਂਫ ਅਤੇ ਜੀਰਾ ਤਿੰਨੇ ਚੀਜ਼ਾਂ ਮਿਕਸ ਕਰਕੇ ਇਹਨੂੰ ਥੋੜ੍ਹਾ ਰੋਸਟ ਕਰ ਲਿਆ, ਇੱਦਾਂ ਹੀ ਸੁੱਕਾ ਭੁੰਨ ਕੇ ਅਤੇ ਦਰਦਰਾ ਜਿਹਾ ਪੀਸ ਕੇ ਰੱਖ ਲੂੰਗੀ ਇਹਨੂੰ ਵੀ। ਇੱਧਰ ਜੀ ਪੀਸ ਹੋ ਗਿਆ ਮਸਾਲਾ, ਇੱਦਾਂ ਦਾ ਪੀਸਣਾ ਹੈ, ਦਰਦਰਾ ਜਿਹਾ ਹੀ ਹੈ ਥੋੜ੍ਹਾ, ਬਸ ਥੋੜ੍ਹਾ ਥੋੜ੍ਹਾ ਕੜਮਾ ਵੀ ਹੈ ਅਤੇ ਐਨ ਪੀਸ ਵੀ ਹੋ ਗਿਆ। ਇੱਧਰ ਜੀ ਮੈਂ ਮਸਾਲਾ ਅਤੇ ਜਿਹੜਾ ਚੂਰਨ ਆ ਉਹ ਪੀਸ ਕੇ ਰੱਖ ਲਿਆ। ਹੁਣ ਥੋੜ੍ਹੀ ਦੇਰ ਹਵਾ ਲੱਗਣ ਤੋਂ ਬਾਅਦ ਇਹਨੂੰ ਬੰਦ ਕਰੂੰਗੀ। ਇੱਧਰ ਨਾਲ ਹੀ ਹੈ ਜੀ ਨਵੂ ਪੋਚੇ, ਸਾਰਾ ਘਰ ਇਹਨੇ ਸਵਾਰਤਾ ਅਤੇ ਹੁਣ ਪੋਚੇ ਲੱਗੀ ਵੀ ਲਾਉਣ। ਬਸ ਅੱਜ ਦੀ ਛੁੱਟੀ ਰਹਿ ਗਈ, ਉਸ ਤੋਂ ਬਾਅਦ ਤਾਂ ਫਿਰ ਮੈਨੂੰ ਹੀ ਕਰਨਾ ਪੈਣਾ। ਵਧੀਆ ਹੈਲਪ ਰਹੀ ਦੋ ਦਿਨ ਨਿਆਣਿਆਂ ਦੀ।
ਤੇ ਜੀ ਆਹ ਦੇਖੋ ਚਿੜੀਆਂ, ਅਸੀਂ ਮਾੜੇ ਜਿਹੇ ਚਾਵਲ ਪਾਏ ਤੇ ਉਹ ਚਾਵਲ ਖਾ ਰਹੀਆਂ ਏ।
ਭਾਈ ਇਹ ਤਾਂ ਇਹ ਵੀ ਖਾਂਦਾ ਫਿਰ।
ਅੱਜ ਹੈਗੀ ਜੀ ਤਿੰਨ ਤਰੀਕ, ਤਿੰਨ ਤਰੀਕ ਸਵੇਰ ਦੇ ਨੌਂ ਵੱਜ ਚੁੱਕੇ ਆ ਤੇ ਬਾਕੀ ਅੱਜ ਜਿਹੜੀ ਹੈ ਬਾਰਿਸ਼ ਹੈ ਪਹਿਲਾਂ ਨਾਲੋਂ ਘੱਟ ਹੈ ਜੀ, ਤੇ ਪਰਮਾਤਮਾ ਕਰੇ ਬਸ ਹੁਣ ਤਾਂ ਹਟ ਜਾਵੇ, ਕਿਉਂਕਿ ਬਹੁਤ ਜ਼ਿਆਦਾ ਸਾਡੇ ਵੀ ਉਰੇ ਦਰਿਆ 'ਚ ਪਾਣੀ ਸੀਗਾ, ਤੁਸੀਂ ਜਿੱਦਾਂ ਪਹਿਲਾਂ ਵੀਡੀਓ 'ਚ ਦੇਖਿਆ ਹੀ ਹੈ, ਬਹੁਤ ਜ਼ਿਆਦਾ ਸੀਗਾ। ਤੇ ਬਾਕੀ ਘਰ ਦੀ ਰੂਟੀਨ ਹੈ ਜਿਹੜੀ ਉਹ ਸਾਰੀ ਗੜਬੜ ਹੋਈ ਪਈ ਹੈ। ਇੱਕ ਤਾਂ ਬੱਚਿਆਂ ਦੇ ਸਕੂਲ ਨਹੀਂ ਜੀ ਓਪਨ, ਤੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ, ਬਾਕੀ ਸਾਰੇ ਪਰੇਸ਼ਾਨ ਵੀ ਹੈ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਬਸ ਕਰੇ ਹੁਣ ਤਾਂ ਪਰਮਾਤਮਾ, ਬਸ ਬਹੁਤ ਹੋ ਗਿਆ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.